ਪਹਿਲੇ ਜਿਹੜੇ ਆ ਕੇ ਪੁੱਛਦੇ ਆ ਵੀ ਬਾਬਾ ਸਾਡੇ ਰੋਗ ਕਿਉਂ ਆ ਗਿਆ, ਅਸੀਂ ਤਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ। ਆ ਲਓ ਹੁਣ ਪੁੱਛਣਾ ਨਿਕਲਣ ਲੱਗੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਣੇ ਪੁੱਛਣਾ ਕੱਢ ਰਹੇ ਆਪਣੀ। ਆ ਜਿਨ੍ਹਾਂ ਨੇ ਇਹ ਕੜ ਪਾਏ ਆ ਨਾ ਵੀ ਅਸੀਂ ਤਾਂ ਕਦੇ ਕਿਸੇ ਦਾ ਮਾੜਾ ਹੀ ਨਹੀਂ ਕਰਿਆ, ਸਾਡੇ ਕਿਉਂ ਰੋਗ ਆਇਆ। ਹੁਣ ਇਹ ਕਰਮ ਫਿਲਾਸਫੀ ਤੇ ਜਾਣਾ ਪਊਗਾ। ਜਿਹੜੀ ਮਨੁੱਖ ਜੁਨੀ ਆ, ਕਰਮ ਜੁਨੀ ਆ, ਭੋਗ ਜੁਨੀ ਨਹੀਂ ਗੀ। ਕਰਮ ਤਿੰਨ ਤਰ੍ਹਾਂ ਦੇ ਆ, ਪ੍ਰਾਲਬਧ ਕਰਮ, ਸਿੰਚਿਤ ਕਰਮ ਤੇ ਕਿਰਿਆਮਾਨ। ਕਰਮ ਕੰਮ ਆ, ਮਨੁੱਖਾ ਜੁਨੀ ਕੰਮ ਕਰਨ ਵਾਸਤੇ ਹੈ, ਚੰਗਾ ਕਰ ਮਾੜਾ ਕਰ, ਇਹਦਾ ਫਲ ਤੈਨੂੰ ਮਿਲਣਾ ਹੈ। ਸਮਝ ਗਿਆ? ਹੋਰ ਕਿਸੇ ਜੂਨੀ ਨੂੰ ਨਹੀਂ ਮਿਲਦਾ, ਸਿਰਫ ਮਨੁੱਖ ਨੂੰ ਮਿਲਦਾ ਹੈ। ਹੁਣ ਮਹਾਰਾਜ ਨੂੰ ਪੁੱਛੀਏ, ਮਹਾਰਾਜ ਇਹ ਬੰਦੇ ਨੂੰ ਦੁੱਖ ਕਿਉਂ ਲੱਗਿਆ? ਮਹਾਰਾਜ ਕਹਿੰਦੇ ਇਹਨੂੰ ਪ੍ਰਾਲਬਧ ਕਰਮਾਂ ਕਰਕੇ ਸਰੀਰ ਮਿਲਿਆ, ਪ੍ਰਾਲਬਧ ਕਰਮਾਂ ਕਰਕੇ ਘਰ-ਬਾਰ ਮਿਲਿਆ, ਪ੍ਰਾਲਬਧ ਕਰਮਾਂ ਕਰਕੇ ਭੈਣ ਭਰਾ, ਧੀਆਂ ਪੁੱਤ, ਦੁੱਖ ਸੁੱਖ ਇਹਨੂੰ ਪੂਰਬਲੇ ਕਰਮਾਂ ਦੇ ਮਿਲੇ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਕਰਮੀ ਆਵੈ
ਵਿਚਾਰ। ਕੱਪੜਾ।
ਇਹ ਸਰੀਰ ਰੂਪੀ ਕੱਪੜਾ ਕਰਮਾਂ ਨਾਲ ਮਿਲਿਆ। ਕਿਹੜੇ? ਪ੍ਰਾਲਬਧ ਕਰਮ। ਹੁਣ ਉਹਦੇ ਨਾਲ ਹੀ ਦੁੱਖ ਆਏ ਐ। ਜਿਹੜੇ ਕਹਿੰਦੇ ਨਾ ਮਾੜਾ ਨਹੀਂ ਕਰਿਆ, ਆ ਸੁਣ, ਦੁੱਖ ਸੁੱਖ ਪੂਰਬ ਜਨਮ ਕੇ ਕੀਏ। ਕਲੀਅਰ ਹੋ ਗਿਆ? ਆ ਗਈ ਨਾ ਪੁੱਛਣਾ। ਜਿਹੜਾ ਕਹਿੰਦਾ ਕਿਸੇ ਦਾ ਮਾੜਾ ਨਹੀਂ ਕਰਿਆ, ਹੁਣ ਨਹੀਂ ਕਰਿਆ ਤੇ ਪਿੱਛੇ ਕਰਿਆ ਹੋਣਾ। ਦੁੱਖ ਸੁੱਖ ਪੂਰਬ ਜਨਮ ਕੇ ਕੀਏ, ਇਸ ਗੱਲ ਨੂੰ ਕੌਣ ਜਾਣਦਾ? ਸੋ ਜਾਣੇ ਕੌਣ? ਜਿਨ ਦਾਤੇ ਦੀਏ। ਇਸ ਗੱਲ ਨੂੰ ਨਿਰੰਕਾਰ ਅਕਾਲ ਪੁਰਖ ਗੁਰੂ ਜਾਣਦਾ ਜਾਂ ਬ੍ਰਹਮ ਗਿਆਨੀ ਸਤਪੁਰਖ ਜਾਣਦਾ, ਦੂਜੇ ਨੂੰ ਨਹੀਂ ਪਤਾ। ਨਹੀਂ ਪਤਾ ਫਿਰ ਤੁਹਾਨੂੰ ਗੁਰੂ ਤੇ ਭਰੋਸਾ ਨਹੀਂ। ਇੱਕ ਬੀੜੀਆਂ ਪੀਣ ਵਾਲਾ, ਸਿਗਰਟਾਂ ਪੀਣ ਵਾਲਾ, ਜਿੱਥੋਂ ਗੁਰੂ ਮਨਾ ਕਰਦਾ ਵੀ ਜਿੱਥੇ ਤਮਾਕੂ ਆ ਗਿਆ, ਬੀੜੀ ਸਿਗਰਟ ਜੋ ਆ ਗਿਆ, ਉੱਥੇ ਕੋਈ ਪੀਰ ਦੇਵਤਾ ਸੰਤ ਫਕੀਰ ਨਹੀਂ ਆਉਂਦਾ, ਨਾ ਪਿੱਤਰ ਹੀ ਆਉਂਦਾ ਉੱਥੇ। ਤਨਕ ਤਮਾਕੂ ਸੇਵੀਐ ਦੇਵ ਪਿੱਤਰ ਤਜ ਜਾਏ। ਜਿੱਥੇ ਤਮਾਕੂ ਦਾ ਸੇਵਨ ਹੋ ਗਿਆ, ਨਾ ਪੀਰ ਨਾ ਗੁਰੂ ਨਾ ਦੇਵਤਾ ਨਾ ਪਿੱਤਰ, ਨਥਿੰਗ, ਨਹੀਂ ਆਉਂਦਾ।